ਦੀਆਂ ਬੱਕਰੀਆਂ ਦੇਖ ਸਕਦੇ ਹੋ, ਇਹ ਰੰਗ ਕਰ ਦਿੰਦੇ ਨੇ। ਜਿਹੜੀਆਂ ਚਿੱਟੇ ਰੰਗ ਦੀਆਂ ਬੱਕਰੀਆਂ ਹੁੰਦੀਆਂ ਨੇ, ਉਹਨਾਂ ਤੇ ਪੀਲਾ ਰੰਗ ਕਰ ਦਿੰਦੇ ਨੇ। ਧੁੱਪ ਚੜ੍ਹਦੀ ਅੱਜ ਕੱਲ੍ਹ ਤੇ ਧੁੱਪ 'ਚ ਚਮਕਦੀਆਂ ਨੇ ਬੱਕਰੀਆਂ। ਤੇ ਇਹਦੇ ਪੇਂਟਿੰਗ ਵੀ ਕਰ ਰੱਖੀ ਆ ਬਾਈਆਂ ਨੇ, ਤੁਹਾਨੂੰ ਪੇਂਟਿੰਗ ਵੀ ਕਰੀ ਹੋਈ ਦਿਖਾਉਂਦੇ ਆ ਤੇ ਬਾਈਆਂ ਨਾਲ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕਿਹੜੇ ਪਿੰਡ ਤੋਂ ਆਏ ਜੀ? ਧੌਲੇ ਤੋਂ ਨੇ ਵੀਰ। ਤੇ ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ ਜੀ?
ਹੈਗੀਆਂ ਬੱਕਰੀਆਂ 30-35 ਨੇ ਵੱਡੀਆਂ।
30-35। ਸੇਲ ਤਾਂ ਨਹੀਂ ਕਰਨੀ ਜਾਂ ਸੇਲ ਵਾਸਤੇ ਵੀ ਨੇ ਜੀ?
ਸੇਲ ਵਾਸਤੇ ਵੀ ਹੈਗੀਆਂ।
ਸੇਲ ਵੀ ਕਰ ਦੇਣਗੇ ਬਾਈ ਬੱਕਰੀਆਂ। ਤੇ ਆਹ ਚਿੱਤਰਕਾਰੀ ਜੀ, ਇਹ ਤੁਸੀਂ ਆਪ ਕਰਦੇ ਹੋ ਜੀ?
ਇਹ ਮੈਂ ਆਪ ਕਰਦਾ।
ਠੀਕ ਹੈ ਜੀ। ਇਹ ਰੰਗ ਰੁੰਗ ਇਹਨਾਂ ਦੇ ਕੋਈ ਲੱਗਦਾ ਹੈ?
ਰੰਗ ਲੱਗਦੇ।
ਉਹ ਚਿੱਤਰਕਾਰੀ ਦੇਖ ਸਕਦੇ ਹੋ ਤੁਸੀਂ ਬਾਈਆਂ ਦੀ, ਤੇ ਕੰਨਾਂ ਤੇ ਵੀ ਦੇਖ ਸਕਦੇ ਹੋ, ਬਾਈਆਂ ਨੇ ਆਪ ਕਰੀ ਹੋਈ ਆ, ਬਹੁਤ ਹੀ ਸੋਹਣੀ, ਦਿਲ ਛਾਪੇ ਹੋਏ ਨੇ। ਤੇ ਬਾਈਆਂ ਦੀਆਂ ਪੱਠਾਂ ਦੇਖ ਸਕਦੇ ਹੋ, ਵਧੀਆ ਤੋਂ ਵਧੀਆ ਕੁਆਲਿਟੀ ਦੀਆਂ ਨੇ। ਸਾਰੀਆਂ ਬੱਕਰੀਆਂ ਤੇ ਚਿੱਤਰਕਾਰੀ ਕਰੀ ਹੋਈ ਆ ਬਾਈਆਂ ਦੀ। ਜਿਹੜੀ ਬੱਕਰੀ ਦੇਖੋ ਸਿਰਾ ਹੀ ਹੈ। ਤੇ ਆਹ ਬੜੀ ਬੱਕਰੀ ਤੇ ਵੀ ਚਿੱਤਰਕਾਰੀ ਹੈ, ਪੇਂਟਿੰਗ, ਇੰਗਲਿਸ਼ ਚ ਪੇਂਟਿੰਗ ਕਹਿ ਦਿੰਦੇ ਨੇ। ਸਾਰੇ ਮੇਲੇ 'ਚੋਂ ਅਲੱਗੇ ਚਮਕਦੀਆਂ ਨੇ ਬਾਈਆਂ ਦੀਆਂ ਬੱਕਰੀਆਂ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਇਹ ਰੰਗ ਕਰਿਆ ਹੋਇਆ। ਬਰੀਡਰ ਦੇਖ ਸਕਦੇ ਹੋ ਬਾਈਆਂ ਦਾ। ਬਾਈ ਜੀ, ਪੱਠਾਂ ਬਹੁਤ ਹੀ ਸੋਹਣੀਆਂ ਨੇ ਬਾਈਆਂ ਦੀਆਂ, ਤੇ ਸੇਲ ਵੀ ਕਰ ਦੇਣਗੇ ਜੇ ਕਿਸੇ ਬਾਈ ਨੇ ਲੈਣੀਆਂ ਹੋਣ। ਦਿਲ ਦੁਲ ਬਹੁਤ ਹੀ ਕੁਛ ਛਾਪਿਆ ਹੋਇਆ ਬਾਈਆਂ ਨੇ। ਬਾਈਆਂ ਦੀਆਂ ਬੱਕਰੀਆਂ ਵੀ ਸਿਰਾ ਨੇ ਸਾਰੀ ਮੰਡੀ 'ਚ। ਆਪਾਂ ਰਾਜੂ ਬਾਈ ਤੋਂ ਪੁੱਛਦੇ ਹਾਂ, ਇਹ ਚਿੱਤਰਕਾਰੀ ਕਿਵੇਂ ਲੱਗੀ ਲੱਗਦੀ ਹੈ ਬਾਈਆਂ ਦੀ। ਆਪਾਂ ਰਾਜੂ ਬਾਈ ਨੂੰ ਪੁੱਛਦੇ ਆ ਵੀ ਜਿਹੜੀ ਬਾਈਆਂ ਨੇ ਚਿੱਤਰਕਾਰੀ ਕਰੀ ਹੋਈ ਹੈ, ਇਹ ਚਿੱਤਰਕਾਰੀ ਕਿਵੇਂ ਕਰੀ ਹੋਈ ਹੈ ਜੀ ਇਹਨਾਂ ਦੀ?
ਇਹਨੂੰ ਲੱਗੇ ਜੇ ਲਾ ਲਾ ਬੱਕਰੀ ਨੂੰ।
ਇਹ ਬਾਈ ਚਿੱਤਰਕਾਰੀ ਬਾਰੇ ਦੱਸੋ ਸਾਨੂੰ ਵੀ ਇਹ ਕਿਵੇਂ ਕਰਦੇ ਹੋ ਤੁਸੀਂ?
ਦੱਸ ਬਈ।
ਇਹ ਆਪ ਕਰਦੇ ਹੋ ਜਾਂ ਕਿਸੇ ਤੋਂ ਕਰਵਾਈਆਂ ਨੇ ਇਹ?
ਆਪ ਹੀ ਕਰਦੇ ਹਾਂ ਜੀ।
ਠੀਕ ਹੈ, ਇਹ ਬਹੁਤ ਸੋਹਣੀਆਂ ਲੱਗਦੀਆਂ ਨੇ ਇਸ ਨਾਲ। ਬਾਈ ਰਾਜੂ, ਤੇਰਾ ਕੀ ਕਹਿਣਾ ਇਹ ਚਿੱਤਰਕਾਰੀ ਬਾਰੇ?
ਇਹ ਜੀ ਐਸੇ ਹੈ ਨਾ, ਜੋ ਕਿਸੇ ਨੂੰ ਸ਼ੌਂਕ ਪੈਦਾ ਹੈ, ਉਹ ਸਾਰੇ ਮੁੰਡੇ ਮੇਲਿਆਂ ਮੂਲਿਆਂ 'ਚ ਜਾਂਦੇ ਨੇ, ਆਪੋ ਆਪਦੇ ਮਾਲ ਨੂੰ ਸ਼ਿੰਗਾਰ ਪੰਗਾਰ ਕੇ ਲਿਜਾਂਦੇ ਨੇ, ਅੱਗੇ ਗਾਹਕ ਲੱਗਦਾ ਹੈ, ਤਿਆਰ ਬਤਾਰ ਕਰਕੇ, ਜਿਵੇਂ ਆਪਾਂ ਆਪਣੀ ਵਿਆਹੁਲੀ ਕੁੜੀ ਨੂੰ ਤੋਰਦੇ ਹਾਂ ਘਰੋਂ ਤਿਆਰ ਕਰਕੇ, ਹਾਰ ਸ਼ਿੰਗਾਰ ਲਾ ਕੇ, ਤਾਂ ਉਹੀ ਮਸਲਾ ਇਹਨਾਂ ਦਾ ਜੀ, ਆਪਣੇ ਪਸ਼ੂਆਂ ਦਾ।
ਤੇ ਸੋਹਣੀਆਂ ਹੀ ਬਹੁਤ ਲੱਗਦੀਆਂ ਨੇ।
ਇਹਨਾਂ ਨੂੰ ਵੀ ਆਪਾਂ ਧੀ ਪੁੱਤਾਂ ਜਿਉਂ ਰੱਖਦੇ ਹਾਂ, ਵੀ ਆਪਾਂ ਨੂੰ ਸ਼ੌਂਕ ਹੈ ਮੇਲਿਆਂ 'ਚ ਜਾਣ ਦਾ। ਇਹਨਾਂ ਨੂੰ ਸ਼ਿੰਗਾਰ ਕੇ, ਰੰਗ ਰੋਗਨ ਕਰਕੇ, ਇਹਨਾਂ ਦੇ ਹਾਰ ਚਿੱਤਰ ਲਾ ਕੇ, ਸਮਾਰ ਕੇ ਮੰਡੀਆਂ ਦੇ ਵਿੱਚ ਲਿਜਾਂਦੇ ਆ ਵੀ ਆਪਣੇ ਗਾਹਕ ਲੱਗਣ ਦਬਾ ਦਬ, ਆਪਣਾ ਮਾਲ ਅੱਗੇ ਦੀ ਅੱਗੇ ਸੇਲ ਹੋਵੇ। ਬਾਕੀ ਧੰਨਵਾਦ ਇਹਦਾ ਵਿਚਾਰੇ ਦਾ ਜਿਨ੍ਹਾਂ ਨੇ ਇਹ ਕੰਮ ਕਰਿਆ, ਰੰਗ ਰੋਗਨ ਕਰਕੇ ਆਪਦੇ ਮਾਲ ਨੂੰ ਸਜਾਇਆ।
ਤੇ ਬਾਈਆਂ
ਬਹੁਤ ਸਜਾਵਟ ਹੈ, ਬਹੁਤ ਬਹੁਤ ਸੋਹਣਾ ਮਾਲ ਹੈ ਇਹਨਾਂ ਦਾ, ਮੇਰੇ ਵੀਰਾਂ ਦਾ, ਕਿਉਂਕਿ ਇਹ ਸੇਲ ਲਈ ਵੀ ਹੈ ਦੋ ਚਾਰ ਪਸ਼ੂ ਇਨਮੇਂ, ਬਾਕੀ ਇਹਨਾਂ ਦਾ ਸ਼ੌਂਕ ਮੇਲੇ ਮਾਈ ਦੇ ਮੱਥਾ ਟੇਕਣ ਵੀ ਆਉਂਦੇ ਨੇ ਹਰ ਟਾਈਮ।
ਠੀਕ ਆ ਬਾਈ, ਸੋਹਣੀਆਂ ਹੀ ਬਹੁਤ ਲੱਗਦੀਆਂ ਨੇ ਬੱਕਰੀਆਂ ਬਾਈਆਂ ਦੀਆਂ।
ਠੀਕ ਹੈ। ਹਾਂਜੀ ਹਾਂਜੀ, ਸੋਹਣੀ ਤਾਂ ਲੱਗੀ।
ਸਾਰੀਆਂ ਬੱਕਰੀਆਂ ਤੇ ਚਿੱਤਰਕਾਰੀ ਕਰੀ ਹੋਈ ਆ ਬਾਈਆਂ ਦੀ।